ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਤੰਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਡੇਰਾ ਬਾਬਾ ਸ਼ਿਸ਼ ਚੰਦ ਜੀ ਤਪਸਥਾਨ ਬਾਬਾ ਕਰਤਾਰ ਦਾਸ ਜੀ ਪਿੰਡ ਲੋਟ ਜ਼ਿਲ੍ਹਾ ਲੁਧਿਆਣਾ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪਾਉਣ ਉਪਰੰਤ ਸੰਤ ਸਮਾਗਮ ਕੀਤਾ ਗਿਆ ਜਿਸ ਵਿੱਚ ਭਾਈ ਕਰਮਜੀਤ ਸਿੰਘ, ਗੁਰੂ ਕਿਰਪਾ ਕਵੀਸ਼ਰੀ ਜਥੇ ਨੇ ਖੇੜੀਗੁਰੂ ਤੇ ਇੱਕ ਬਹਾਦਰ ਜੀ ਦੀ ਸ਼ਹਾਦਤ ਤੇ ਚਾਣਨਾ ਪਾਇਆ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੰਤਾਂ ਮਹਾਪੁਰਸ਼ਾਂ ਨੇ ਆਪਣੀ ਹਾਜ਼ਰੀ ਲਗਵਾਈ ਇਸ ਮੌਕੇ ਸਤਵੀਰ ਸਿੰਘ ਖਟੜਾ ਪਟਿਆਲਾ ਵੈਲਫੇਅਰ ਸੁਸਾਇਟੀ ਲਖਵੀਰ ਸਿੰਘ ਚੇਅਰਮੈਨ ਲੋਟ ਬਾਬਾ ਜਨਰੇਟਰ ਪੁਰੀ ਖੇੜੀ ਜੱਟਾ ਬਾਬਾ ਜਗਨਜੋਤ ਗਿਰਜੀ ਡੇਲੋ ਬਾਬਾ ਕੁਲਦੀਪ ਸਿੰਘ ਸ਼ਾਹਪੁਰ ਬਲਜਿੰਦਰ ਸਿੰਘ ਕੰਨਗੋ ਦੰਘੇੜੀਆਂ ਗੁਰਸੇਵਕ ਸਿੰਘ ਸਰਪੰਚ ਦੰਘੇੜੀਆਂ ਮੁਖ ਸੇਵਾਦਾਰ ਬਾਬਾ ਰਾਤ ਸਿੰਘ ਲੋਟ ਸੇਵਾ ਦਾ ਸਤਨਾਮ ਦਾ ਸਲੋਟ ਪਰਮਜੀਤ ਸਿੰਘ ਮਾਛੀਵਾੜਾ, ਹਰਵਿੰਦਰ ਸਿੰਘ ਸ਼ੌਂਟੀ, ਗੌਰਿਕਵਾਲ ਸਿੰਘ, ਬਲਦੇਵ ਸਿੰਘ ਪੱਲ ਮਾਜਰਾ, ਦਰਸ਼ਨ ਸਿੰਘ, ਸ਼ੇਰ ਸਿੰਘ, ਮਕਬੂਲਪੁਰਾ, ਹਰਵਿੰਦਰ ਸਿੰਘ ਖੇਰਪੁਰ ਆਦਿ ਨੇ ਆਪਣੀ ਹਾਜ਼ਰੀ